ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਅੰਗਰੇਜ਼ ਸਿੰਘ, ਸਵਾਗਤ ਹੈ ਤੁਹਾਡਾ Bambiha bole channel ਤੇ। ਅੱਜ ਦੀ ਵੀਡੀਓ ਮੈਂ ਸਟੂਡੈਂਟਾਂ ਵਾਸਤੇ ਲੈ ਕੇ ਆਇਆ, ਜਿਹੜੇ ਸਟੂਡੈਂਟ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਸਟੱਡੀ ਕਰਦੇ, ਆਪਣੇ ਘਰਾਂ ਨੂੰ ਛੱਡ ਕੇ ਬੜੀ ਦੂਰ ਸਟੱਡੀ ਕਰਦੇ ਨੇ। ਅੱਜ ਤੁਹਾਡੇ ਪਿੰਡਾਂ ਦੇ ਕੋਲ ਇੱਕ ਬਹੁਤ ਸੋਹਣਾ ਕੋਰਸ ਲੈ ਕੇ ਆਇਆ ਮੈਂ, ਕਿਉਂਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਸਾਡੇ ਪਿੰਡਾਂ ਦੇ ਕੋਲ ਸੈਂਟਰਲ ਯੂਨੀਵਰਸਿਟੀ ਬਣੀ ਹੋਈ ਹੈ, ਜਿਹਦਾ ਬਹੁਤ ਵੱਡਾ ਨਾਮ ਹੈ। ਇਸ ਯੂਨੀਵਰਸਿਟੀ ਬਾਰੇ ਬਹੁਤ ਲੋਕਾਂ ਨੂੰ ਘੱਟ ਅਵੇਅਰਨੈਸ ਹੈ, ਕਿਉਂਕਿ ਇੱਕ ਇਹ ਗੌਰਮੈਂਟ ਦਾ ਅਦਾਰਾ, ਇਹ ਸਟੇਟ ਕੋਲ ਇੱਕੋ ਹੀ ਹੁੰਦੀ ਹੈ, ਜਿਹੜੀ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਘੁੱਦੇ ਪਿੰਡ ਦੇ ਵਿੱਚ ਬਣੀ ਹੋਈ ਹੈ। ਚਲੋ ਆਪਾਂ ਮੁੱਦੇ ਦੀ ਗੱਲ ਕਰਦੇ ਹਾਂ। ਇੱਕ ਕੋਰਸ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ, ਜਿਹੜੇ ਬੱਚੇ ਸੰਸਕ੍ਰਿਤ ਭਾਸ਼ਾ ਸਿੱਖਣ ਦੇ ਸ਼ੌਕੀਨ ਆ ਜਾਂ ਇੰਟਰਸਟਡ ਰੱਖਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਭਾਸ਼ਾ ਕਿੱਥੇ ਕਿੱਥੇ ਵਰਤੀ ਜਾਂਦੀ ਹੈ। ਜਿਹੜੇ ਬਹੁਤ ਵੱਡੇ ਕੋਰਸ ਨੇ, ਜਿਵੇਂ ਕਿ ਲਾਅ ਦਾ, ਜਿਵੇਂ ਕਿ ਸਿੱਖ ਹਿਸਟਰੀ ਤੇ ਕਿਸੇ ਨੇ ਸਟੱਡੀ ਕਰਨੀ ਆ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਟੱਡੀ ਕਰਨੀ ਆ, ਉਹਦੇ ਵਿੱਚ ਸੰਸਕ੍ਰਿਤ ਭਾਸ਼ਾ ਗੁਰੂ ਸਾਹਿਬ ਜੀ ਨੇ ਵਰਤੀ ਹੋਈ ਹੈ। ਇਦਾਂ ਦੇ ਪਤਾ ਨਹੀਂ ਕਿੰਨੇ ਕੁ PhDਆਂ ਕੋਰਸ ਨੇ ਜਿਨ੍ਹਾਂ ਦੇ ਵਿੱਚ ਸੰਸਕ੍ਰਿਤ ਭਾਸ਼ਾ ਦੀ ਸਾਨੂੰ ਜ਼ਰੂਰਤ ਪੈਂਦੀ ਆ। ਅਗਰ ਅਸੀਂ ਵੱਡੇ ਵੱਡੇ ਸੁਪਨੇ ਰੱਖਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਵੱਡੀ ਪੋਸਟ ਤੇ ਸਾਡੀ ਵਧੀਆ ਸਾਨੂੰ ਨੌਕਰੀ ਮਿਲੇ, ਤਾਂ ਸਾਨੂੰ ਸਾਰੀਆਂ ਭਾਸ਼ਾ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਇਸੇ ਕਰਕੇ ਤੁਹਾਡੇ ਵਾਸਤੇ ਇੱਕ ਛੋਟਾ ਜਿਹਾ ਕੋਰਸ ਅਸੀਂ ਲੈ ਕੇ ਆਏ ਹਾਂ ਸੈਂਟਰਲ ਯੂਨੀਵਰਸਿਟੀ ਦੇ ਵਿੱਚ। ਇਸ ਵੀਡੀਓ ਦੇ ਵਿੱਚ ਇੱਕ ਮੈਂ ਪੋਸਟਰ ਚਲਾ ਦਿੰਨਾ। ਇਸ ਪੋਸਟਰ ਦੇ ਉੱਤੇ ਲਿਖਿਆ ਹੋਇਆ ਹੈ, 11 ਤਰੀਕ ਨੂੰ ਕਲਾਸਾਂ ਸ਼ੁਰੂ ਹੈ, 15 ਤਰੀਕ ਲਾਸਟ ਡੇਟ ਹੈ। ਬਹੁਤ ਘੱਟ ਪੈਸਿਆਂ ਦੇ ਵਿੱਚ ਇਹ ਕੋਰਸ ਹੋਣ ਵਾਲਾ ਹੈ। ਥੋੜ੍ਹੇ ਸਮੇਂ ਦੇ ਵਿੱਚ ਸ਼ਾਮ ਨੂੰ 5 ਵਜੇ ਕਲਾਸਾਂ ਹੋਇਆ ਕਰਨੀਆਂ। ਅਗਰ ਤੁਸੀਂ ਚਾਹੁੰਦੇ ਹੋ, ਇੰਟਰਸਟਡ ਹੋ, ਤਾਂ ਇਹ ਵੀਡੀਓ ਦੇਖ ਕੇ ਇਸ ਵੀਡੀਓ ਦੇ ਵਿੱਚ ਨੰਬਰ ਉਤਾਰ ਕੇ, ਨੰਬਰ ਮੈਂ ਮੈਂਸ਼ਨ ਕਰ ਦਿੰਦਾ, ਵੀਡੀਓ ਦੇ ਵਿੱਚ ਚਲਾ ਦਿੰਦਾ, ਇਹਨਾਂ ਨੰਬਰਾਂ ਦੇ ਸੰਪਰਕ ਕਰਨਾ। ਇੱਕ ਲਿੰਕ ਮੈਂ ਕਮੈਂਟ ਬਾਕਸ ਦੇ ਵਿੱਚ ਪਾ ਦੂੰਗਾ, ਉਹ ਲਿੰਕ ਖੋਲ੍ਹ ਕੇ ਤੁਸੀਂ ਰਜਿਸਟ੍ਰੇਸ਼ਨ ਕਰਨੀ ਹੈ। ਵੈਸੇ ਤਾਂ ਯੂਨੀਵਰਸਿਟੀ ਦਾ ਇੱਕ ਬਹੁਤ ਵੱਡਾ ਪ੍ਰੋਟੋਕਾਲ ਹੁੰਦਾ ਕਿ ਇੱਥੇ ਐਗਜ਼ਾਮ ਹੁੰਦਾ, ਐਗਜ਼ਾਮ ਤੋਂ ਬਗੈਰ ਐਡਮਿਸ਼ਨ ਨਹੀਂ ਹੁੰਦੀ, ਪਰ ਹੁਣ ਲਗਭਗ ਐਡਮਿਸ਼ਨਾਂ ਸਾਰੇ ਡਿਪਾਰਟਮੈਂਟਾਂ 'ਚ ਹੋ ਚੁੱਕੀਆਂ। ਪਰ ਅਗਰ ਤੁਸੀਂ ਸੰਸਕ੍ਰਿਤ ਭਾਸ਼ਾ ਦੇ ਕੋਰਸ ਬਾਰੇ ਕੋਰਸ ਜੁਆਇਨ ਕਰਨਾ ਚਾਹੁੰਦੇ ਹੋ, ਤਾਂ ਤੁਹਾਡੀ ਡਾਇਰੈਕਟ ਐਡਮਿਸ਼ਨ ਹੋਊਗੀ। ਰੋਸ਼ਨ ਕੁਮਾਰ ਜੀ ਇੱਥੇ ਟੀਚਰ ਨੇ, ਸੰਸਕ੍ਰਿਤ ਭਾਸ਼ਾ ਦੇ, ਤੁਹਾਨੂੰ ਸਿਖਾਉਣਗੇ। ਅਗਰ ਤੁਸੀਂ ਚਾਹੁੰਦੇ ਹੋ ਤੁਹਾਨੂੰ ਦਿੱਲੀ ਨਾ ਜਾਣਾ ਪਵੇ, ਤੁਹਾਨੂੰ ਚੰਡੀਗੜ੍ਹ ਨਾ ਜਾਣਾ ਪਵੇ, ਤੁਹਾਡੇ ਪਿੰਡਾਂ ਦੇ ਵਿੱਚ ਤੁਹਾਡਾ ਕੰਮ ਹੋ ਜਾਵੇ ਸੌਖੇ ਤਰੀਕੇ ਨਾਲ ਘੱਟ ਪੈਸਿਆਂ ਦੇ ਵਿੱਚ, ਉਹ ਵੀ ਇੱਕ ਬਹੁਤ ਵੱਡੇ ਅਦਾਰੇ ਦੇ ਵਿੱਚ, ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਖਾਸ ਹੈ। ਇਹ ਵੀਡੀਓ ਦੇਖ ਕੇ ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਤੇ ਅੱਗੇ ਜੋ ਵੀ ਤੁਹਾਡੇ ਸੁਪਨੇ ਆ, ਸੁਪਨੇ ਇਹਨਾਂ ਕੋਰਸਾਂ ਨੂੰ ਪੂਰਾ ਕਰਕੇ ਕਰ ਸਕਦੇ ਹੋ। ਹੋਰ ਵੀ ਅਗਰ ਯੂਨੀਵਰਸਿਟੀ ਦੇ ਵਿੱਚ ਕੋਈ ਵਧੀਆ ਕੋਰਸ ਹੋਣਗੇ, ਮੈਂ ਵੀਡੀਓ ਬਣਾ ਕੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ, ਕਿਉਂਕਿ ਮੈਂ ਚਾਹੁੰਦਾ ਮੇਰੇ ਪਿੰਡਾਂ ਦੇ ਬੱਚੇ ਪੜ੍ਹ ਲਿਖ ਕੇ ਆਫੀਸਰ ਬਣਨ, ਵੱਡੇ ਵੱਡੇ ਸੁਪਨੇ ਜਿਹੜੇ ਉਹਨਾਂ ਨੇ ਰੱਖੇ ਹੋਏ ਆ ਉਹਨਾਂ ਦੇ ਪੂਰੇ ਹੋਣ। ਤੇ ਹਰੇਕ ਡਿਪਾਰਟਮੈਂਟ ਦੇ ਵਿੱਚ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰੇਕ ਭਾਸ਼ਾ ਦਾ ਗਿਆਨ ਹੋਣਾ ਸਾਨੂੰ ਜ਼ਰੂਰੀ ਹੈ, ਚਾਹੇ ਇੰਗਲਿਸ਼ ਹੋਵੇ, ਚਾਹੇ ਸੰਸਕ੍ਰਿਤ ਹੋਵੇ, ਚਾਹੇ ਹਿੰਦੀ ਹੋਵੇ, ਚਾਹੇ ਫਰੈਂਚ ਹੋਵੇ, ਕੋਈ ਵੀ ਭਾਸ਼ਾ ਹੋਵੇ, ਤੁਹਾਨੂੰ ਸਿੱਖਣੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਅਗਰ ਤੁਸੀਂ ਵੱਡੀ ਪੋਸਟ ਤੇ ਜਾਣਾ ਚਾਹੁੰਦੇ ਹੋ ਤਾਂ ਇਹ ਕੋਰਸ ਤੁਹਾਡੇ ਵਾਸਤੇ ਬੜਾ ਲਾਹੇਵੰਦ ਹੋਊਗਾ। ਤੁਸੀਂ ਜ਼ਰੂਰ ਸੈਂਟਰਲ ਯੂਨੀਵਰਸਿਟੀ ਤੱਕ ਅਪਰੋਚ ਕਰਿਓ, ਤੁਹਾਡੇ ਪਿੰਡਾਂ ਦੇ ਵਿੱਚ ਬਣੀ ਹੋਈ ਹੈ। ਬੜੇ ਆਸਾਨੀ ਨਾਲ, ਬੜੇ ਸੌਖੇ ਤਰੀਕੇ ਨਾਲ, ਘੱਟ ਪੈਸਿਆਂ 'ਚ ਤੁਹਾਡਾ ਇਹ ਕੋਰਸ ਹੋ ਜਾਣਾ ਹੈ। ਤੁਹਾਨੂੰ ਇੱਕ ਸੈਂਟਰ ਗੌਰਮੈਂਟ ਦਾ ਇੱਕ ਸਰਟੀਫਿਕੇਟ ਮਿਲਣਾ ਹੈ, ਜੋ ਅੱਗੇ ਜਾ ਕੇ ਜੌਬ ਵਾਸਤੇ ਬਹੁਤ ਵਧੀਆ ਕੰਮ ਆਉਣਾ ਹੈ। ਠੀਕ ਹੈ ਜੀ, ਬਣੇ ਰਹੋ ਅਗਲੇ ਬਲੌਗ ਤੱਕ, ਅਗਲੇ ਬਲੌਗ ਦਾ ਇੰਤਜ਼ਾਰ ਕਰਿਓ। ਬਹੁਤ ਵਧੀਆ ਇਨਫੋਰਮੇਸ਼ਨ ਦੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।